ਹੈਲੋ ਦੋਸਤੋ, welcome to my channel punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਪੁਦੀਨੇ ਵਾਲੀ ਨਮਕੀਨ ਬੂੰਦੀ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਭ ਤੋਂ ਪਹਿਲਾਂ ਜੀ ਆਪਾਂ ਨੇ ਦੇਖੋ ਇੱਕ ਕੌਲੀ ਆਪਾਂ ਨੇ ਬੇਸਨ ਦੀ ਲਈ ਆ। ਜਿੰਨੀ ਆਪਾਂ ਨੇ ਬੂੰਦੀ ਬਣਾਉਣੀ ਹੈ ਜੀ, ਓਨਾ ਆਪਾਂ ਬੇਸਨ ਲੈ ਸਕਦੇ ਹਾਂ। ਨਮਕ ਪਾਵਾਂਗੇ ਟੇਸਟ ਅਨੁਸਾਰ। ਥੋੜਾ ਜਿਹਾ ਆਪਾਂ ਜੀਰਾ ਪਾਊਡਰ ਪਾਵਾਂਗੇ, ਅੱਧਾ ਕੁ ਚਮਚ। ਕਾਲੀ ਮਿਰਚ ਐਡ ਕਰਾਂਗੇ। ਪੁਦੀਨਾ ਪਾਊਡਰ ਪਾਵਾਂਗੇ। ਇਹ ਪੁਦੀਨਾ ਪਾਊਡਰ ਜੀ ਆਪਾਂ ਘਰ ਵਿੱਚ ਹੀ ਬਣਾ ਕੇ ਤਿਆਰ ਕੀਤਾਗਾ। ਤੇ ਆਪਾਂ ਚਮਚ ਦਾ ਲਗਭਗ ਚੌਥਾ ਹਿੱਸਾ ਜੀ ਬੇਕਿੰਗ ਪਾਊਡਰ ਪਾਇਆਗਾ। ਹੁਣ ਆਪਾਂ ਇਸ ਨੂੰ ਮਿਕਸ ਕਰ ਲਵਾਂਗੇ। ਥੋੜਾ ਥੋੜਾ ਪਾਣੀ ਪਾ ਕੇ ਜੀ ਆਪਾਂ ਇਸ ਦਾ ਇੱਕ ਬੈਟਰ ਬਣਾ ਕੇ ਤਿਆਰ ਕਰਾਂਗੇ। ਨਾ ਤਾਂ ਜੀ ਆਪਾਂ ਨੇ ਇਹ ਬੈਟਰ ਪਤਲਾ ਬਣਾ ਕੇ ਤਿਆਰ ਕਰਨਾਗਾ ਤੇ ਨਾ ਹੀ ਜ਼ਿਆਦਾ ਗਾੜਾ। ਜੋ ਇਸ ਦੀ ਕੰਸਿਸਟੈਂਸੀ ਹੈ ਜੀ, ਉਹ ਇੱਕਦਮ ਪਰਫੈਕਟ ਹੋਣੀ ਚਾਹੀਦੀ ਹੈ। ਇਸ ਕਰਕੇ ਹੀ ਆਪਾਂ ਨੇ ਥੋੜਾ ਥੋੜਾ ਪਾਣੀ ਪਾ ਕੇ ਹੀ ਇਸ ਬੈਟਰ ਨੂੰ ਤਿਆਰ ਕੀਤਾਗਾ। ਦੇਖੋ ਜੀ, ਇਸ ਤਰੀਕੇ ਦਾ ਬਣ ਚੁੱਕਿਆ ਹੈਗਾ ਇਹ। ਆਪਾਂ ਤੁਹਾਨੂੰ ਚਮਚ ਨਾਲ ਵੀ ਚੱਕ ਕੇ ਦਿਖਾ ਦਿੰਦੇ ਹਾਂ ਬੈਟਰ ਨੂੰ ਕਿ ਇਹ ਕਿਸ ਤਰੀਕੇ ਦਾ ਬਣ ਕੇ ਤਿਆਰ ਹੋਇਆਗਾ। ਤੁਸੀਂ ਦੇਖ ਸਕਦੇ ਹੋ। ਆਪਾਂ ਜਦੋਂ ਚਮਚ ਨਾਲ ਜੀ ਇਸ ਨੂੰ ਦੇਖੋ ਬਾਉਲ ਵਿੱਚ ਪਾਉਣੇ ਆ ਤਾਂ ਦੇਖੋ ਇਸ ਵਿੱਚ ਇੱਕ ਲਾਈਨ ਜੀ ਬਣ ਜਾਂਦੀ ਹੈ ਤੇ ਨਾਲ ਦੀ ਨਾਲ ਇਹ ਖਤਮ ਹੋ ਜਾਂਦੀ ਹੈ। ਅੰਨੀ ਕੁ ਹੀ ਆਪਾਂ ਕੰਸਿਸਟੈਂਸੀ ਜੀ ਇਸ ਦੀ ਬਣਾ ਕੇ ਰੱਖਣੀ ਹੈ ਬੈਟਰ ਦੀ। ਹੁਣ ਆਪਾਂ ਜੀ ਇਸ ਵਿੱਚ ਇਸ ਨੂੰ ਥੋੜਾ ਜਿਹਾ ਯੈਲੋ ਕਲਰ ਦੇ ਲਈ ਇਸ ਵਿੱਚ ਫੂਡ ਕਲਰ ਐਡ ਕੀਤਾਗਾ। ਇਹ ਆਪਸ਼ਨਲ ਆ ਜੀ, ਅਗਰ ਤੁਹਾਡੇ ਕੋਲ ਹੈ ਤਾਂ ਤੁਸੀਂ ਪਾ ਸਕਦੇ ਹੋ, ਨਹੀਂ ਕੋਈ ਜ਼ਰੂਰੀ ਨਹੀਂ ਹੈਗਾ। ਇਸ ਦੇ ਬਿਨਾਂ ਵੀ ਆਪਾਂ ਬੂੰਦੀ ਬਣਾ ਕੇ ਤਿਆਰ ਕਰ ਸਕਦੇ ਹਾਂ। ਬੂੰਦੀ ਲਈ ਜੀ ਆਪਣਾ ਬੈਟਰ ਬਣ ਕੇ ਰੈਡੀ ਹੈ। ਹੁਣ ਆਪਾਂ ਇਸ ਦੀ ਬੂੰਦੀ ਬਣਾ ਕੇ ਤਿਆਰ ਕਰਾਂਗੇ। ਹੁਣ ਆਪਾਂ ਜੀ ਇੱਕ ਕੜਾਹੀ ਵਿੱਚ ਰਿਫਾਈਂਡ ਤੇਲ ਪਾਇਆਗਾ। ਜਦੋਂ ਇਹ ਚੰਗੀ ਤਰ੍ਹਾਂ ਗਰਮ ਹੋ ਜਾਵੇ ਫਿਰ ਆਪਾਂ ਦੇਖੋ ਇੱਕ ਜਾਲੀ ਲੈਣੀ ਆ ਤੇ ਇਸ ਉੱਪਰ ਆਪਾਂ ਇੱਕ ਕੜਛੀ ਬੈਟਰ ਦੀ ਪਾਵਾਂਗੇ। ਕੜਾਹੀ ਤੇ ਜੀ ਜਾਲੀ ਦਾ ਆਪਾਂ ਜੋ ਫਰਕ ਰੱਖਣਾਗਾ ਲਗਭਗ ਇੱਕ ਫੁੱਟ ਰੱਖਣਾਗਾ।
ਗੈਸ ਨੂੰ ਜੀ ਆਪਾਂ ਮੀਡੀਅਮ ਟੂ ਹਾਈ ਰੱਖਣਾਗਾ। ਲਗਭਗ ਜੀ ਦੋ ਢਾਈ ਮਿੰਟਾਂ ਦੇ ਵਿੱਚ ਆਪਣੀ ਇਹ ਬੂੰਦੀ ਚੰਗੀ ਤਰ੍ਹਾਂ ਫਰਾਈ ਹੋ ਜਾਵੇਗੀ। ਜਦੋਂ ਇਸ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਜਾਵੇ, ਫਿਰ ਆਪਾਂ ਇਸ ਬੂੰਦੀ ਨੂੰ ਨਿਕਾਲ ਲੈਣਾਗਾ ਤੇ ਲਗਾਤਾਰ ਆਪਾਂ ਇਸ ਨੂੰ ਸਟਰ ਵੀ ਕਰਦੇ ਰਹਾਂਗੇ। ਦੇਖੋ ਜੀ, ਇਸ ਦਾ ਕਲਰ ਚੇਂਜ ਹੋ ਚੁੱਕਿਆ ਹੈਗਾ। ਬੂੰਦੀ ਆਪਣੀ ਲਗਭਗ ਪੂਰੀ ਤਰ੍ਹਾਂ ਫਰਾਈ ਹੋ ਚੁੱਕੀ ਹੈ। ਹੁਣ ਆਪਾਂ ਜੀ ਇਸ ਨੂੰ ਨਿਕਾਲ ਲਾਂਗੇ। ਦੇਖੋ ਜੀ, ਕਿੰਨੀ ਵਧੀਆ ਬਣ ਕੇ ਇਹ ਤਿਆਰ ਹੋਈ ਆ। ਦੇਖਣ ਤੋਂ ਹੀ ਪਤਾ ਲੱਗ ਰਿਹਾ ਜੀ, ਦੇਖੋ ਬਿਲਕੁਲ ਗੋਲ ਬੂੰਦੀ ਬਣ ਕੇ ਇਹ ਤਿਆਰ ਹੋਈ ਆ। ਇਸੇ ਤਰੀਕੇ ਨਾਲ ਜੀ ਆਪਾਂ ਸਾਰੀ ਬੂੰਦੀ ਬਣਾ ਕੇ ਰੈਡੀ ਕਰ ਲਵਾਂਗੇ। ਹੁਣ ਆਪਾਂ ਜੀ ਫਿਰ ਝਾਰਨੀ ਉੱਪਰ ਬੈਟਰ ਪਾਵਾਂਗੇ। ਜਦੋਂ ਵੀ ਆਪਾਂ ਨੇ ਜੀ ਝਾਰਨੀ ਉੱਪਰ ਬੈਟਰ ਪਾਉਣਾ ਗਾ ਤੇ ਝਾਰਨੀ ਨੂੰ ਆਪਾਂ ਬਿਲਕੁਲ ਵੀ ਨਹੀਂ ਹਿਲਾਉਣਾ ਹੈਗਾ, ਫੇਰ ਹੀ ਆਪਣੀ ਇਹ ਬੂੰਦੀ ਗੋਲ ਬਣ ਕੇ ਤਿਆਰ ਹੁੰਦੀ ਹੈ। ਜੇ ਆਪਾਂ ਝਾਰਨੀ ਨੂੰ ਹਿਲਾਇਆ ਜ਼ਿਆਦਾ ਤਾਂ ਫਿਰ ਆਪਣੀ ਇਹ ਬੂੰਦੀ ਮੁੱਛਾਂ ਵਾਲੀ ਬੂੰਦੀ ਬਣ ਕੇ ਤਿਆਰ ਹੋ ਜਾਵੇਗੀ, ਫਿਰ ਇਹ ਬਿਲਕੁਲ ਵੀ ਗੋਲ ਨਹੀਂ ਬਣਨੀ ਹੈਗੀ। ਜੇ ਬੈਟਰ ਆਪਣੇ ਆਪ ਡਿੱਗਦਾ ਰਹੇਗਾ ਤਾਂ ਆਪਣੀ ਬੂੰਦੀ ਬਿਲਕੁਲ ਗੋਲ ਬਣ ਕੇ ਤਿਆਰ ਹੋਵੇਗੀ। ਇੱਕ ਵਾਰ ਤੁਸੀਂ ਵੀ ਆਪਣੇ ਘਰ ਵਿੱਚ ਜੀ ਇਸ ਤਰੀਕੇ ਨਾਲ ਬੂੰਦੀ ਨੂੰ ਬਣਾ ਕੇ ਜ਼ਰੂਰ ਟਰਾਈ ਕਰਿਓ। ਅਗਰ ਤੁਹਾਨੂੰ ਜੀ ਇਹ ਮੇਰਾ ਤਰੀਕਾ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਜੀ ਜ਼ਿਆਦਾ ਤੋਂ ਜ਼ਿਆਦਾ ਅੱਗੇ ਸ਼ੇਅਰ ਕਰ ਦਿਆ ਕਰੋ। ਦੇਖੋ ਜੀ, ਇਸ ਨੂੰ ਵੀ ਲਗਭਗ ਦੋ ਤਿੰਨ ਮਿੰਟ ਹੋ ਚੁੱਕੇ ਨੇ ਫਰਾਈ ਹੁੰਦੇ ਹੋਏ ਬੂੰਦੀ ਨੂੰ। ਲਗਾਤਾਰ ਜੀ ਆਪਾਂ ਬੂੰਦੀ ਨੂੰ ਸਟਰ ਵੀ ਕਰਦੇ ਰਹਿਣਾਗਾ ਤਾਂ ਕਿ ਬੂੰਦੀ ਚਾਰੋਂ ਤਰਫ ਤੋਂ ਇਕੁਅਲ ਪੱਕ ਜਾਵੇ। ਸਾਰੀ ਬੂੰਦੀ ਬਣਾ ਕੇ ਜੀ ਆਪਾਂ ਨੇ ਦੇਖੋ ਰੈਡੀ ਕਰ ਲਈ ਹੈ। ਦੇਖੋ ਜੀ, ਬਿਲਕੁਲ ਗੋਲ ਬੂੰਦੀ ਬਣ ਕੇ ਤਿਆਰ ਹੋਈ ਆ, ਇੱਕਦਮ ਖਸਤਾ।
ਤੁਸੀਂ ਦੇਖ ਸਕਦੇ ਹੋ ਜੀ ਕਿੰਨੀ ਵਧੀਆ ਲੱਗ ਰਹੀ ਹੈ ਇਹ। ਹੁਣ ਆਪਾਂ ਤੁਹਾਨੂੰ ਚੱਕ ਕੇ ਵੀ ਦਿਖਾ ਦੇਣਾ ਜੀ। ਦੇਖੋ ਕ੍ਰਸ਼ ਕਰਕੇ ਕਿੰਨੀ ਵਧੀਆ ਖਸਤਾ ਬਣ ਕੇ ਤਿਆਰ ਹੋਈ ਹੈ ਜੀ ਇਹ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਮੇਰੀ ਵੀਡੀਓ ਨੂੰ ਜੀ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਜਾਇਆ ਕਰੇ ਜੀ। ਵੀਡੀਓ ਦੇਖਣ ਲਈ ਧੰਨਵਾਦ।